ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਨਗਰ ਨਿਵਾਸੀਆਂ ਨੂੰ ਕਿ ਆਪਣੇ ਗੁਰਦੁਆਰੇ ਦੇ ਚੌਂਕ ਵਿੱਚ ਬਹੁਤ ਸਾਰੀਆਂ ਸੰਗਤਾਂ ਇਕੱਤਰ ਹੋਈਆਂ ਨੇ, ਨੌਜਵਾਨ ਵੀਰ ਵੀ ਪਹੁੰਚੇ ਨੇ। ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰੇ ਚੌਂਕ ਦੇ ਵਿੱਚ ਪਹੁੰਚੋ। ਜੋ ਆਪਣਾ ਰੋਡ ਦਾ ਮਸਲਾ ਹੈ, ਇੱਕ ਟੈਂਕੀ ਆਪਣੇ ਪਿੰਡ ਵਿੱਚ ਨਹੀਂ, ਇੱਕ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ, ਉਹ ਵੀ ਰੋਡ ਨਹੀਂ। ਇਹਨਾਂ ਨੂੰ ਹੱਲ ਕਰਨ ਵਾਸਤੇ ਪਿੰਡ ਦੇ ਪਤਵੰਤੇ ਨੌਜਵਾਨ ਵੀਰ ਸਮੂਹ ਸੰਗਤਾਂ ਨੂੰ ਬੇਨਤੀ ਹੈ, ਇੱਥੇ ਵਿਚਾਰ ਕਰਨੀ ਹੈ ਤਾਂ ਕਿ ਆਪਣੇ ਪਿੰਡ ਵਿੱਚ ਜਿਹੜਾ ਮਸਲਾ ਹੈ ਰੋਡ ਦਾ, ਇਹ ਹੋ ਸਕੇ, ਟੈਂਕੀ ਲੱਗ ਸਕੇ ਤੇ ਹੋਰ ਵੀ ਜਿਹੜੀਆਂ ਆਪਣੀਆਂ ਮਸਲੇ ਨੇ ਉਹ ਹੱਲ ਹੋ ਸਕਣ। ਇਸ ਕਰਕੇ ਗੁਰਦੁਆਰੇ ਚੌਂਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਬੇਨਤੀ ਸੁਰਿੰਦਰ ਸਿੰਘ ਪਵਾਰ, ਸੁਪੁੱਤਰ ਰਾਮਚੰਦ ਵੱਲੋਂ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਸੁਰਿੰਦਰ ਸਿੰਘ ਪਵਾਰ ਜੀ।
ਅੱਜ ਤੁਸੀਂ ਇੱਥੇ ਇੱਕ ਪ੍ਰੈਸ ਕਾਨਫਰੰਸ ਫੇਰ ਦੁਬਾਰਾ ਰੱਖੀ ਹੈ, ਕੀ ਮੁੱਦਾ ਕੀ ਹੈਗਾ ਹੁਣ?
ਮੁੱਦਾ ਸਰ, ਇਹ ਬੇਨਤੀ ਇਹ ਆ, ਤੁਹਾਡੇ ਜਰੀਏ ਅਸੀਂ ਪਹੁੰਚਾਉਣਾ ਚਾਹੁੰਦੇ ਆ, ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਆ ਵੀ ਸਾਡਾ ਪਿੰਡ ਬੌਂਕਰ ਡੋਗਰਾਂ ਵਾ, ਨਵਾਂ ਕਪੂਰ ਸਿੰਘ ਵਾਲਾ। ਅਸੀਂ 9 ਸਾਲ ਤੋਂ ਇਹ ਮੰਗ ਕਰਦੇ ਆ ਰਹੇ ਆ ਵੀ ਸਾਡੇ ਗੁਰੂ ਘਰ ਨੂੰ ਜਾਣ ਵਾਲੀ ਸੜਕ, ਸ਼ਮਸ਼ਾਨ ਘਾਟ ਨੂੰ ਜਾਣ ਵਾਲੀ ਸੜਕ, ਜੋ ਸਾਡਾ ਸੀਵਰੇਜ ਦਾ ਰੁਕਿਆ ਪਿਆ ਕੰਮ ਤੇ ਇੱਕ ਪੀਣ ਵਾਲੇ ਪਾਣੀ ਦੀ ਟੈਂਕੀ, ਇਹ ਸਾਡੇ ਤਿੰਨ ਮੁੱਦੇ ਨੇ। ਕੋਈ ਘਰ ਦਾ ਆਮ ਪਰਸਨਲ ਮੁੱਦਾ ਕਿਸੇ ਦਾ ਨਹੀਂ ਹੈ। ਇਹ ਸਾਡੇ ਪਿੰਡ ਵਾਸੀ ਸਾਰੇ ਬੈਠੇ ਨੇ, ਇਹ ਸਾਰੇ ਪਿੰਡ ਦਾ ਮੁੱਦਾ ਵਾ। ਸਾਨੂੰ ਪੀਣ ਵਾਲੀ ਟੈਂਕੀ ਜਿਹੜੀ ਚਾਹੀਦੀ ਆ, ਉਹ ਕਿਸੇ ਵਜ੍ਹਾ ਕਾਰਨ ਕਰਕੇ ਆ ਕੇ ਪਾਸ ਹੋ ਕੇ ਮੁੜ ਗਈ। ਕੋਈ ਗਰੀਬ ਬੰਦਾ 1000 ਰੁਪਈਆ ਸਿਕਿਉਰਿਟੀ, 50 ਰੁਪਈਆ ਬਿਜਲੀ ਦਾ ਬਿੱਲ ਦੇ ਕੇ 750 ਫੁੱਟ ਡੂੰਘਾ ਪਾਣੀ ਟੈਂਕੀ ਦਾ ਪੀ ਸਕਦਾ, ਨਹੀਂ ਤਾਂ 80,000 ਤੋਂ ਘੱਟ ਸਮਰਸੀਬਲ ਨਹੀਂ ਹੁੰਦਾ। ਅਸੀਂ ਮਿਹਨਤ ਕਰਨ ਵਾਲੇ ਲੋਕ ਆ, ਹੱਥ ਤੇ ਰੋਟੀ ਰੱਖ ਕੇ ਖਾਣ ਵਾਲੇ। ਇਹ ਸਾਡੀ ਮੰਗ ਆ, ਸਰਕਾਰ ਤੱਕ ਅਸੀਂ ਇਹਦੀ ਮੰਗ ਕਰਦੇ ਆ, ਸਾਡੀ ਆਵਾਜ਼ ਉੱਥੇ ਪਹੁੰਚਾਈ ਜਾਵੇ। ਸਾਡੀਆਂ ਤਿੰਨ ਮੰਗਾਂ ਨੇ, ਇਹ ਸਾਡੀਆਂ ਮੰਨੀਆਂ ਜਾਣ।
ਤੁਸੀਂ ਇਸ ਮਸਲੇ ਦੇ ਵਿੱਚ ਡੀਸੀ ਮੈਡਮ ਕੋਲ ਵੀ ਤੁਸੀਂ ਗਏ ਸੀਗੇ ਤੇ ਉਸ ਤੋਂ ਬਾਅਦ ਕੀ ਹੱਲ ਨਹੀਂ ਹੋਇਆ ਤੁਹਾਡਾ ਕੋਈ?
ਸਾਨੂੰ ਉਹ ਮੈਡਮ ਕਿਤੇ ਉੱਠ ਕੇ ਚੱਲ ਗਏ, ਏਡੀਸੀ ਸਾਹਿਬ ਦੀ ਡਿਊਟੀ ਲੱਗ ਗਈ। ਅਸੀਂ ਏਡੀਸੀ ਸਾਹਿਬ ਨੂੰ ਮਿਲੇ 20 ਤਰੀਕ ਨੂੰ, ਅਸੀਂ ਉਹਨਾਂ ਨੂੰ ਮਿਲੇ ਸੀਗੇ, ਨਾਲ ਜਥੇਬੰਦੀ ਸੀਗੀ, ਨਾਲ ਮੰਗ ਪੱਤਰ ਸੀਗਾ, ਨਾਲ ਦਿਲਬਾਗ ਗਿੱਲ ਜੀ ਪ੍ਰਧਾਨ ਜੀ, ਸਾਡੇ ਹਰਨੇਕ ਸਿੰਘ ਲਾਦੀਆਂ, ਸਾਰੇ ਇਕੱਠੇ ਜਥੇਬੰਦੀ ਨੇ ਲੈਟਰ ਦਿੱਤਾ ਸੀਗਾ ਵੀ ਇਹ ਸਾਡੇ ਪਿੰਡ ਦੀ ਜਿਹੜੀ ਮੰਗ ਆ, ਇਹ ਸਾਡੀ ਪੂਰੀ ਕੀਤੀ ਜਾਵੇ। ਤਿੰਨੇ ਜਾਇਜ਼ ਮੰਗਾਂ ਨੇ। ਡੀਸੀ ਸਾਹਿਬ ਨੇ ਮੰਗ ਪੱਤਰ ਲੈ ਕੇ, ਡੀਸੀ ਸਾਹਿਬ ਨੇ ਸਾਡੇ ਤੋਂ ਮੰਗ ਪੱਤਰ ਲਿਆ।
ਕੈਮਰਾ ਫੇਸ।
ਮੰਗ ਪੱਤਰ ਲੈ ਕੇ ਅਸੀਂ ਡੀਸੀ ਸਾਹਿਬ ਦੇ ਨਾਲ ਫੋਟੋਆਂ ਕਰਾਈਆਂ। ਇਹ ਪਹਿਲੀ 20 ਤਰੀਕ ਦੀ ਆ। ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਨੂੰ 28 ਤਰੀਕ ਨੂੰ ਮਿਲੇ ਵੀ ਜਨਾਬ, ਸਾਡੇ ਪਿੰਡ 'ਚ ਕੋਈ ਕੰਮ ਨਹੀਂ ਸ਼ੁਰੂ ਹੋਇਆ ਤੇ ਤੁਹਾਡੇ ਕੋਲ ਦੁਬਾਰਾ ਬੇਨਤੀ ਕਰਨ ਆਏ ਆ। ਉਹਨਾਂ ਨੇ ਫਿਰ ਬੀਡੀਪੀਓ ਨੂੰ ਫੋਨ ਕੀਤਾ ਵੀ ਬਾਈ ਇਹ ਪਿੰਡ ਪੱਤੀ ਸ਼ੋਲੇ ਜਿਹੜਾ ਕਪੂਰ ਸਿੰਘ ਵਾਲੇ ਦਾ ਕੋਈ ਸੀਵਰੇਜ ਦਾ ਪਾਣੀ ਦਾ ਕੰਮ ਰੁਕਿਆ, ਉਹ ਉਹਨਾਂ ਦੀ ਗੁਰੂ ਘਰ ਨੂੰ ਜਾਣ ਵਾਲੀ ਸੜਕ ਆ, ਪ੍ਰਬੰਧਕ ਲੱਗੇ ਆ, ਤੁਸੀਂ ਲਾ ਕੇ ਕੰਮ ਕਰਾਓ। ਇਹਨਾਂ ਨੇ ਫਿਰ ਬੀਡੀਪੀਓ ਦੀ ਡਿਊਟੀ ਲਾਤੀ, ਬਾਈ ਹੈਂਡ ਮੈਨੂੰ ਇਹ ਦੇਤੀ, ਫਾਈਲ ਤਿਆਰ ਕਰਕੇ ਮੈਂ ਲੈ ਕੇ ਗਿਆ ਸੀਗਾ। ਇਹ ਫਿਰ ਮੈਂ ਬਾਈ ਹੈਂਡ ਬੀਡੀਓ ਸਾਹਿਬ ਕੋਲ ਲੈ ਕੇ ਆਇਆ। ਫਿਰ ਬੀਡੀਓ ਸਾਹਿਬ ਨੂੰ ਜਦੋਂ ਦਿੱਤੀ, ਫਿਰ ਬੀਡੀਓ ਸਾਹਿਬ ਨਾਲ ਫੋਟੋ ਕਰਾਈ।
ਵੀ ਜਨਾਬ ਆਹ ਤੁਹਾਡੇ ਕੋਲ ਇਹਨਾਂ ਨੇ ਰਿਸੀਵ ਕਰਕੇ ਮੈਨੂੰ ਫਿਰ ਉਹਦੀ ਆਹ ਫੋਟੋ ਦਿੱਤੀ, ਜੋ ਪ੍ਰਬੰਧਕ ਦੇ ਕੋਲੇ ਮਾਰਕ ਕਰਕੇ ਪ੍ਰਬੰਧਕ ਦੀ ਜਦੋਂ ਡਿਊਟੀ ਲੱਗੀ ਹੁੰਦੀ ਆ, ਜੋ ਪ੍ਰਬੰਧਕ ਅੱਜ ਪੈਪ ਲਾ ਕੇ ਕੰਮ ਕਰਵਾ ਰਿਹਾ, ਇਹ ਪ੍ਰਬੰਧਕ ਦੀ ਡਿਊਟੀ ਲਾ ਕੇ ਰਿਸੀਵ ਕਰਕੇ ਮੈਨੂੰ ਇਹਨਾਂ ਨੇ ਪੂਰੀ ਫਾਈਲ ਦੇ ਦਿੱਤੀ। ਉਸ ਤੋਂ ਬਾਅਦ ਜੋ ਕੁਛ ਹੋਇਆ, ਜੋ ਅਖਬਾਰ ਨੇ ਇਹਦੇ 'ਚ ਕੋਈ ਮੁੱਦਾ ਗਾਹ ਵਾਲਾ ਹੈ ਨਹੀਂ, ਪਿੰਡ ਕਪੂਰ ਸਿੰਘ ਵਾਲਾ ਦਾ ਮੁੱਦਾ ਲੋਕੀ ਇਹਦਾ ਗਲਤ ਸੋਚਣ ਨਾ, ਪਿੰਡ ਕਪੂਰ ਸਿੰਘ ਵਾਲਾ ਲਿਖਿਆ ਜੀ, ਇਹ ਇਹਦਾ ਨਕਸ਼ਾ ਵਾ, ਕੋਈ ਗਲਤ ਗੱਲ ਨਹੀਂ ਕਹਿਣ ਦੀ ਲੋੜ, ਕਿਸੇ ਮਗਰ ਆਪਾਂ ਲੱਗਣਾ ਨਹੀਂ, ਕਿਸੇ ਪੰਚ ਤੇ ਐਲੀਗੇਸ਼ਨ ਨਹੀਂ ਲਾ ਰਹੇ, ਕਿਸੇ ਸਰਪੰਚ ਤੇ ਨਹੀਂ। ਸਾਡੀ ਇੱਕੋ ਹੀ ਮੰਗ ਆ ਵੀ ਸਾਡੀਆਂ ਤਿੰਨੇ ਮੰਗਾਂ ਨੇ, ਇਹ ਸਾਡੀਆਂ ਮੰਨੀਆਂ ਜਾਣ, ਸਾਡੀ ਇਹੀ ਮੰਗ ਆ।
9 ਸਾਲ ਹੋ ਗਏ ਆ, ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਆ, 2.5 ਸਾਲ ਹੋ ਗਿਆ ਤੇ 2.5 ਸਾਲ ਰਹਿ ਗਏ ਆ। ਕੀ ਲੱਗਦਾ ਤੁਹਾਨੂੰ, ਕੁਝ ਉਮੀਦ ਜਾਗੀ ਆ? ਤੁਸੀਂ ਇੰਨੀ ਵਾਰੀ ਡੀਸੀ ਦਫ਼ਤਰ ਗਏ ਹੋ ਤੇ ਪ੍ਰਸ਼ਾਸਨ ਕੋਲੇ ਗਏ ਹੋ, ਏਡੀਸੀ ਕੋਲੇ ਗਏ ਹੋ, ਤੁਹਾਨੂੰ ਕੀ ਲੱਗਦਾ? ਤੁਸੀਂ ਅੱਜ ਹਾਰ ਕੇ ਇੱਥੇ ਇੱਕ ਪ੍ਰੈਸ ਕਾਨਫਰੰਸ ਇੱਥੇ ਰੱਖੀ ਆ, ਸਾਰੇ ਪਿੰਡ ਵਾਸੀ ਇੱਥੇ ਇਕੱਠੇ ਹੋਏ ਆ, ਕੀ ਰੀਜ਼ਨ ਕੀ ਹੈਗਾ?
ਸਰ ਜੀ, ਡੀਸੀ ਦੇ ਫੋਨ ਤੇ ਚਾਰ ਵਾਰੀ ਡੀਸੀ ਸਾਹਿਬ ਦਾ ਫੋਨ ਆ ਗਿਆ ਵੀਡੀਓ ਸਾਹਿਬ ਨੂੰ, ਪਰ ਵੀਡੀਓ ਸਾਹਿਬ ਨੇ ਉਹਨਾਂ ਨੇ ਅਫਸਰਾਂ ਦੇ ਫੋਨ ਦੀ ਪਰਵਾਹ ਨਹੀਂ ਕੀਤੀ। ਮਸਲਾ ਸਾਨੂੰ ਨਹੀਂ ਪਤਾ ਲੱਗਿਆ, ਜਿਹੜੇ ਕੰਮ ਦੀ ਅਸੀਂ ਮੰਗ ਕਰ ਰਹੇ ਹਾਂ, ਜਿਹੜੇ ਕੰਮ ਪਿੱਛੇ ਅਸੀਂ ਇੰਨੇ ਦਿਨ ਤੋਂ ਗੇੜੇ ਮਾਰ ਰਹੇ ਹਾਂ, 9 ਸਾਲ ਤੋਂ ਵੈਸੇ ਲੜ ਰਹੇ ਹਾਂ ਤੇ ਰਿਟਰਨ ਦੇ ਵਿੱਚ 20 ਤਰੀਕ ਤੋਂ ਲੜ ਰਹੇ ਹਾਂ, ਪਰ ਉਹ ਕੰਮ ਨਹੀਂ ਹੋਇਆ। ਪਰ ਵੀਡੀਓ ਸਾਹਿਬ ਨੇ ਇੱਕ ਨਵਾਂ ਸਾਡੇ ਪਿੰਡ ਨੂੰ ਪੁਲਿਸ ਲਿਆ ਕੇ ਘੇਰਾ ਪਾ ਕੇ ਕਹਿੰਦੇ ਜੀ ਤੁਹਾਡੇ ਬੋਰਡ ਵੱਲੋਂ ਕੋਈ ਮਤਾ ਪਾਇਆ ਗਿਆ ਸੀ, ਤੁਹਾਡੇ ਪਿੰਡ ਵੱਲੋਂ ਪੈਰਵਾਈ ਨਹੀਂ ਹੋਈ, ਤੇ ਉਹ ਤੁਹਾਡੇ ਚੰਡੀਗੜ੍ਹੋਂ ਆਰਡਰ ਪਾਸ ਹੋ ਕੇ ਸਵੇਰ ਨੂੰ 7 ਵਜੇ ਸਾਡੇ ਘਰੇ ਪੁਲਿਸ ਲਿਆਤੀ ਆ ਤੇ ਸਾਡੇ ਘਰੇ ਪੱਟ ਕੇ ਪੈਪ ਬੌਂਕੋ ਡੋਗਰਾ ਕੁਤਬੇ ਵਾਲੇ ਗੁੱਜਰਾਂ ਦਾ, ਪੱਤੀ ਛੋਲੇ ਦਾ ਤੇ ਕੁਤਬੇ ਵਾਲਾ ਗੁੱਜਰਾਂ ਦਾ ਬੌਂਕੋ ਡੋਗਰਾਂ ਦੇ ਵਿੱਚ ਪੈਪ ਪਾਤਾ। ਉਹਦਾ ਇਸ ਪੱਧਰ ਨਾਲ ਕੰਮ ਚੱਲ ਰਿਹਾ, ਨਾ ਕੋਈ ਐਤਵਾਰ ਦੇਖਦਾ ਨਾ ਕੋਈ ਸ਼ਨੀਵਾਰ, ਡੇਲੀ ਕੰਮ ਚੱਲਦਾ ਵਾ, ਇਹ ਪ੍ਰਬੰਧਕ ਕਰਾ ਰਹੇ ਆ। ਸਾਡੀ ਇਹੀ ਮੰਗ ਆ, ਸਾਡੇ ਹਲਕੇ ਦੇ ਐਮਐਲਏ ਜੀਵਨ ਸਿੰਘ ਸੰਗੋਵਾਲ, ਸਾਡੇ ਹਲਕੇ ਦੇ ਰਾਜਾ ਵੜਿੰਗ ਜੀ ਐਮਪੀ ਸਾਹਿਬ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਵੀ ਸਾਡੇ ਲਵਾਰਸ ਪਿੰਡ ਦੀ ਆਵਾਜ਼ ਸੁਣੀ ਜਾਵੇ। ਜਿਹੜਾ ਕੰਮ, ਜਿਹੜੀ ਚੀਜ਼ ਸਾਨੂੰ ਲੋੜ ਨਹੀਂ, ਜਿਵੇਂ ਮੋਦੀ ਕਹਿ ਰਿਹਾ ਸੀ ਤੁਹਾਨੂੰ ਕਾਲੇ ਕਾਨੂੰਨ ਸਾਡੇ ਵਾਸਤੇ ਲਾਗੂ ਕਰਤੇ, ਜਿਹੜੀ ਚੀਜ਼ ਸਾਨੂੰ ਚਾਹੀਦੀ ਨਹੀਂ ਉਹ ਸਾਨੂੰ ਧੱਕੇ ਨਾਲ ਦਿੱਤੀ ਜਾ ਰਹੀ ਹੈ। ਸਾਡੇ ਘਰੇ ਧੱਕੇ ਨਾਲ ਗੰਦਾ ਪਾਣੀ ਸੀਵਰੇਜ ਦਾ ਪਾਇਆ ਜਾ ਰਿਹਾ, ਐਡੇ ਐਡੇ ਪੈਪ ਪਿੱਛੋਂ ਤਿਆਰ ਕਰਕੇ ਪਾਤੇ ਆ, ਮੂਹਰੇ ਇੰਨੇ ਇੰਨੇ ਆ। ਤੇ ਅੱਜ ਵੀ ਮੈਂ ਉੱਥੇ ਜਾ ਕੇ ਰਿਹਾ, ਤੁਹਾਨੂੰ ਮੈਂ ਫੋਟੋ ਸੈਂਡ ਕਰਦਾ, 15 ਫੁੱਟ ਦਾ ਨਾਲਾ ਗੱਤਾ ਫੈਕਟਰੀ ਤੋਂ ਪਿੱਛੇ ਡੂੰਘੀ ਸੜਕ ਪੱਟ ਕੇ ਪਾ ਰਹੇ ਆ। ਜੇ ਸਾਡਾ 1.5 ਫੁੱਟ ਦਾ ਪੈਪ ਆ ਤੇ ਉਹ ਪੱਟਣਾ ਹੋਵੇ ਤਾਂ ਅਫਸਰਾਂ ਨੂੰ ਚੈਨ ਨਹੀਂ ਆਉਂਦੀ। ਸਾਡੀ ਇਹ ਮੰਗ, ਇਹੀ ਮੰਗ ਆ ਸਾਡੀ ਵੀ ਘਰੇਲੂ ਕੋਈ ਕੰਮ ਨਹੀਂ, ਸਿਰਫ ਗੁਰੂ ਘਰ ਨੂੰ ਜਾਣ ਵਾਲੀ ਸੜਕ ਬੀਡੀਪੀਓ ਨੂੰ ਮਿਲੇ, ਉਹਨੇ ਕਹਿਤਾ ਪੰਚਾਇਤ ਵੱਲੋਂ ਇਹ ਸੜਕ ਪੱਟੀ ਗਈ ਆ। ਬੀਡੀਪੀਓ ਕਹਿੰਦਾ ਵੀ ਮੇਰੇ ਕੋਲੇ ਪੱਟੀ ਹੋਵੇ, ਮੇਰੇ ਮਹਿਕਮੇ ਨੇ ਪੱਟੀ ਹੋਵੇ ਤਾਂ ਮੈਂ ਜ਼ਿੰਮੇਵਾਰੀ ਬਣਾਵਾਂ। ਇਹ ਪੰਚਾਇਤ ਵੱਲੋਂ ਪੱਟੀ ਆ, ਪ੍ਰਬੰਧਕ ਲੱਗਿਆ ਹੋਇਆ, ਬੀਡੀਓ ਕੋਲੇ ਫੁੱਲ ਪਾਵਰ ਆ, ਪੈਸੇ ਲਾ ਕੇ ਇੰਟਰਲੌਕ ਲਾਓ, ਤਿਆਰ ਕਰਾ ਲਓ, ਮੈਨੂੰ ਮਾਰਕ ਕਰਾ ਲਓ ਤੇ ਮੈਂ ਤੁਹਾਡੇ ਕੋਲੇ ਤੁਹਾਡੇ ਰਿਪੋਰਟ ਕਰਕੇ ਭੇਜ ਦਿੰਦਾ ਵੀ ਤੁਹਾਡੇ ਕੋਲ ਪੈਸਾ ਬਹੁਤ ਪਿਆ, ਡੀਸੀ ਸਾਹਿਬ ਲਵਾ ਸਕਦੇ ਆ। ਤੇ ਮੈਂ ਕਿਹਾ ਜੀ ਤੁਹਾਡੇ ਕੋਲ ਫਿਰ ਦਰਖਾਸਤ ਲਾ ਕੇ ਨਵੇਂ ਸਿਰੇ ਕਿਉਂ ਤੁਰਨਾ, ਸਾਡੀ ਤਾਂ ਫਾਈਲ ਤਿਆਰ ਹੋ ਗਈ, ਪ੍ਰਬੰਧਕ ਕੋਲੇ ਆ ਗਈ, ਵੀਡੀਓ ਸਾਹਿਬ ਆਪਣੀ ਪੰਚਾਇਤ ਨੇ ਪੱਟਾ ਤੇ ਵੀਡੀਓ ਸਾਹਿਬ ਇੰਟਰਲੌਕ ਲਾਉਣ, ਸਾਨੂੰ ਪਾਣੀ ਦੀ ਟੈਂਕੀ ਦੇਣ। ਅਸੀਂ ਕੋਈ ਇਹ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਵੀਡੀਓ ਸਾਹਿਬ ਦੇ ਦਫ਼ਤਰ ਦੇ ਮੂਹਰੇ ਧਰਨਾ ਲਾ ਕੇ ਬੈਠਾਂਗੇ।
ਬਾਹਾਂਗੇ, ਧਰਨਾ ਲਾ ਕੇ ਬਾਹਾਂਗੇ।
ਜੇ ਸਾਡਾ ਇਸ ਪਿੰਡ ਚੋਂ ਨਿਕਲਣਾ ਬੰਦ, ਰਿਸ਼ਤੇਦਾਰਾਂ ਦਾ ਆਉਣਾ ਬੰਦ, ਮੇਰੇ ਜਵਾਨ ਦੋ ਭਤੀਜੇ ਮਰ ਗਏ, ਉਹ ਗੁਰਦੁਆਰੇ ਭੋਗ ਪਾਉਣਾ ਬੰਦ, ਅਸੀਂ ਵੀਡੀਓ ਸਾਹਿਬ ਨੂੰ ਉਹਦੇ ਦਫ਼ਤਰ ਚੋਂ ਨਿਕਲਣਾ ਬੰਦ ਕਰ ਦਾਂਗੇ। ਇਹ
ਸ਼ਮਸ਼ਾਨ ਘਾਟ ਨੂੰ ਵੀ ਲੈ ਕੇ ਚਰਚਾ ਹੋ ਰਹੀ ਹੈ, ਉਹ ਕਿਆ ਮਸਲਾ ਜੀ ਉਹ?
ਮਸਲਾ ਇਹ ਵੀ ਸ਼ਮਸ਼ਾਨ ਘਾਟ ਨੂੰ ਜਿਹੜੀ ਜਾਣ ਵਾਲੀ ਸੜਕ ਵਾ, ਜਿਹੜੇ ਲੋਕਾਂ ਨੇ ਲੰਘਣਾ ਇੱਥੋਂ ਦੀ ਲੰਘਣਾ, ਇਹ ਰਸਤਾ ਸ਼ਮਸ਼ਾਨ ਘਾਟ ਨੂੰ ਜਾਂਦਾ। ਸ਼ਮਸ਼ਾਨ ਘਾਟ ਦੀ ਸੜਕ ਹੈ, ਜੇ ਪਹਿਲਾਂ ਗੁਰੂ ਘਰ ਪਹਿਲਾਂ ਆਉਂਦਾ, ਸ਼ਮਸ਼ਾਨ ਘਾਟ ਬਾਅਦ ਚ ਆਉਂਦਾ। ਸਾਡੀਆਂ ਦੋ ਹੀ ਗੱਲਾਂ ਨੇ, ਇੱਕ ਪਹਿਲਾ ਘਰ ਆਪਾਂ ਇੰਟਰਲੋਕ ਲਾਉਂਦੇ ਆ, ਕੋਠੀਆਂ ਪਾਉਂਦੇ ਆ, ਇੱਕ ਸਾਡਾ ਆਖਰੀ ਘਰ ਉਹ ਆ। ਉਸ ਮੁੱਦੇ ਤੇ ਅਸੀਂ ਜਾਣਾ ਚਾਹੁੰਦੇ ਹਾਂ ਵੀ ਉਹਦੇ ਵੱਲ ਧਿਆਨ ਦਿੱਤਾ ਜਾਵੇ ਵੀ ਸਾਡਾ ਪਿੰਡ ਬੌਂਕਰ ਡੋਗਰਾਂ ਪੱਤੀ ਕੀਤਾ ਜਾਵੇ। ਕਿਸੇ ਵਜ੍ਹਾ ਕਾਰਨ ਕਰਕੇ ਵੱਡੇ ਵੱਡੇ ਮੰਤਰੀ ਭੁੱਲ ਬਖਸ਼ਾ ਰਹੇ ਆ। ਸਾਡਾ ਸਰਪੰਚ ਜੈਮਲ ਸਿੰਘ ਮੇਰੇ ਨਾਲ ਖੜਨ ਨੂੰ ਤਿਆਰ ਆ, ਕਹਿੰਦਾ ਜੇ ਪਿੰਡ ਦਾ ਨੁਕਸਾਨ ਹੁੰਦਾ ਮੈਂ ਤੇਰੇ ਨਾਲ ਆ। ਅਸੀਂ ਪੱਤੀ ਬੌਂਕਰ ਡੋਗਰਾਂ ਕਰਕੇ ਇਸ ਪਿੰਡ ਦੇ ਵਿੱਚ ਪਾਣੀ ਦੀ ਟੈਂਕੀ ਲਵਾਉਣਾ ਚਾਹੁੰਦੇ ਆ, ਸਰਕਾਰ ਦਾ ਸਹਿਯੋਗ ਚਾਹੁੰਦੇ ਆ। ਇਹ ਮੰਗ ਪੱਤਰ ਪ੍ਰੈਸ ਰਾਹੀਂ ਸਰਕਾਰ ਤੋਂ ਮੰਗ ਕੀਤੀ ਆ। ਇਹ ਸਾਡੇ ਭਰਾ ਬੈਠੇ, ਇਹਨਾਂ ਨੂੰ ਪੁੱਛੋ ਵੀ ਇਹ ਸਾਨੂੰ ਰਾਜਸਥਾਨ ਵਾਲਾ ਦਰਜਾ ਦਿੱਤਾ ਗਿਆ, ਅੱਜ ਤੱਕ ਸਾਡੇ ਪਿੰਡ ਨੂੰ ਪਾਣੀ ਦੀ ਟੈਂਕੀ ਨਹੀਂ ਮਿਲੀ। ਚਾਰ ਸਵੇਰੇ ਪਿੰਡਾਂ ਦੇ ਵਿੱਚ ਪਾਣੀ ਦੀਆਂ ਟੈਂਕੀਆਂ।
ਚਾਰ ਸਫੇਰੇ
ਤੇ ਹੁਣ ਸ਼ਮਸ਼ਾਨ ਘਾਟ ਨੂੰ ਕਿਵੇਂ, ਕਿਹੜਾ ਰਾਹ ਤੁਸੀਂ ਤੈਅ ਕੀਤਾ ਹੋਇਆ ਜੀ ਜਾਣ ਲਈ?
ਇਹ ਜਿਹੜਾ ਮੇਨ ਰਸਤਾ ਜੀ ਇਹੀ ਆ ਮੇਨ।
ਇਸ ਤੋਂ ਇਲਾਵਾ ਹੋਰ ਕੋਈ ਰਸਤਾ
ਹੋਰ
ਇੱਕੋ ਹੀ ਰਸਤਾ ਜੀ,
ਨਹੀਂ ਹੈ
ਇੱਕ ਫਿਰਨੀ ਰੂੜ ਸਿੰਘ ਰਣਜੀਤ ਸਿੰਘ ਸਰਪੰਚ ਸੀ ਪਹਿਲਾਂ, ਉਹਨਾਂ ਨੇ ਬਣਾਇਆ ਸੀਗਾ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਹੁਣ ਲੋਕ ਘੁੰਮ ਕੇ ਉੱਧਰ ਦੀ ਲੰਘ ਜਾਂਦੇ ਆ। ਲੇਕਿਨ ਇੱਕ ਜਿਹੜਾ ਨਾਲਾ ਸਾਡਾ, ਸਾਡੀ ਪੂਲੀ ਆ ਪਿੰਡ ਛੋਲੇ ਤੋਂ, ਇਹ ਬਰਸਾਤੀ ਪੂਲੀ ਆ।
ਜੀ। ਜੀ
ਇਸ ਤੋਂ ਅੱਗੇ ਇੱਕ ਕੁਤਬੇਵਾਲ ਗੁੱਜਰਾਂ 'ਚ ਬਰਸਾਤੀ ਪੂਲੀ। ਸਾਡਾ 11 ਫੁੱਟ ਜਿਹੜਾ ਨਾਲਾ ਵਾ ਉਹ ਸਰਕਾਰੀ ਆ ਬਰਸਾਤੀ ਪੂਲੀ ਵਾਸਤੇ।
ਇਹ ਬੰਦ ਨਾ ਕੀਤਾ ਜਾਏ,
ਇਹ ਜੇ ਕਿਸੇ ਤਰੀਕੇ ਨਾਲ ਵੀ ਇਹਨੂੰ ਕੋਈ ਬੰਦ ਕਰਨਾ ਚਾਹੁੰਦਾ, ਇਹ ਜਾਂਚ ਦਾ ਵਿਸ਼ਾ, ਇਹਦੀ ਇਨਕੁਆਇਰੀ ਕੀਤੀ ਜਾਵੇ।
ਸਾਨੂੰ ਕੋਈ ਬੰਦ ਨਹੀਂ ਕੀਤਾ ਜਾਏ।
ਸਰ
ਵੀਡੀਓ ਸਾਹਿਬ ਪਿੱਛੇ ਜੇ ਆਏ ਸੀਗੇ, ਅਸੀਂ ਉਹਨਾਂ ਦਾ ਬਿਆਨ ਵੀ ਲਿਆ ਸੀਗਾ। ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਸਾਨੂੰ ਐਨਜੀਟੀ, ਕੋਈ ਐਨਜੀਟੀ ਕੋਲੇ ਕੇਸ ਸੀਗਾ ਤੁਹਾਡੇ ਪਿੰਡ ਦੇ, ਨਹੀਂ ਕਿਸੇ ਨੇ ਕੋਈ ਐਪਲੀਕੇਸ਼ਨ ਜਾਂ ਕੋਈ ਕੀਤਾ ਹੋਣਾ, ਵੀ ਉਹਦੇ ਆਰਡਰਾਂ ਦੇ ਬਿਹਾਫ ਦੇ ਉੱਤੇ ਉੱਪਰੋਂ ਹਦਾਇਤ ਹੋਈ ਆ ਵੀ ਸੀਵਰੇਜ ਪਾਉਣ ਵਾਸਤੇ। ਕਹਿੰਦੇ ਇੱਥੇ ਕੋਈ ਕਲੋਨੀ ਦਾ ਕੋਈ ਸੀਵਰੇਜ ਨਹੀਂ ਪੈ ਰਿਹਾ, ਸਿਰਫ ਪਿੰਡ ਦਾ ਪੈ ਰਿਹਾ।
ਪਿੰਡ ਦਾ ਪੈ ਰਿਹਾ। ਦੇਖੋ, ਜੇ ਪੰਚਾਇਤ ਸਿਰ ਭਾਂਡਾ ਭੰਨ ਰਿਹਾ ਅਫਸਰ, ਜੇ ਕੋਈ ਪੰਚਾਇਤ ਪੱਤੀ ਸ਼ੋਲੇ ਦਾ ਨਾਮ ਲੈ ਕੇ ਕਹਿ ਰਿਹਾ ਜੀ ਪੱਤੀ ਪੰਜਾਬ ਸ਼ੋਲੇ ਦੀ ਪੱਤੀ ਨੇ ਕਾਰਵਾਈ ਪਾਤੀ, ਪੰਚਾਇਤ ਜਿਹੜੀ ਪੱਤੀ ਦੀ ਸ਼ੋਲੇ ਦੀ ਪੰਚਾਇਤ ਆ, ਵੀਡੀਓ ਸਾਹਿਬ ਉਹਦੀ ਪੈਲੀ 'ਚ ਪਾਣੀ ਪਾਵੇ ਨਾ, ਉਹਨਾਂ ਦੀ ਜ਼ਮੀਨ 'ਚ ਪਾਵੇ
ਸਰ, ਜਿਸ ਦਿਨ ਤੁਸੀਂ ਕਹਿੰਦੇ ਪਏ ਹੋ ਪੁਲਿਸ ਵਾਲਿਆਂ ਨੇ ਆ ਕੇ ਸਾਨੂੰ ਘੇਰਾ ਪਾ ਲਿੱਤਾ ਗਿਆ ਸੀ
ਜੀ।
ਹਾਂਜੀ ਹਾਂਜੀ,
ਤੇ ਉਧਰ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਆਪਣੇ ਵੱਲੋਂ?
ਕੀ ਕਰਨੀ, ਡਾਂਗਾ ਮਾਰਦੇ ਸਗੋਂ
ਦੇਖੋ ਜੀ, ਅਸੀਂ ਸਿਰਫ ਭੱਜ ਦੌੜ ਜਿਹੜੀ, ਅਸੀਂ ਤਾਂ ਸਿਰਫ ਭੱਜ ਦੌੜ ਕਰ ਸਕਦੇ ਸੀਗੇ। ਕੋਈ ਮੁੰਡੇ ਡੀਸੀ ਕੋਲ ਗਏ, ਕੋਈ ਸੰਗੋਵਾਲ ਸਾਹਿਬ ਕੋਲ ਗਏ, ਕਿਸੇ ਤਰੀਕੇ ਨਾਲ ਜਿਵੇਂ ਜਿਵੇਂ ਕੋਈ ਰਾਜਾ ਵੜਿੰਗ ਜੀ ਕੋਲ ਗਏ, ਅਸੀਂ ਰਾਜਾ ਵੜਿੰਗ ਨਾਲ ਗੱਲ ਵੀ ਕਰਾਈ ਵੀ ਸਾਡੇ ਪਿੰਡ ਨੂੰ ਘੇਰਾ ਪਾ ਕੇ ਕੰਮ ਕੀਤਾ ਜਾ ਰਿਹਾ। ਇਸ ਕਰਕੇ ਐਦਾਂ ਦਾ ਕੋਈ ਕਾਨੂੰਨ ਨਹੀਂ ਬਣਿਆ ਵੀ ਜਿਸ ਪਿੰਡ ਦੀ ਜ਼ਮੀਨ ਹੋਵੇ ਉਹ ਪਿੰਡ ਦੇ ਵਿੱਚ ਪਾਣੀ ਨਾ ਪਾਇਆ ਜਾਵੇ। ਸਾਨੂੰ ਜਿਹੜੇ ਸਾਡੇ 50-60 ਘਰ ਇੱਧਰ ਆ, ਸਾਨੂੰ ਇਹਦੇ ਨਾਲ ਡੁੱਬ ਨਹੀਂ ਚੱਲੇ।
ਸਾਨੂੰ ਆਪਣਾ ਦੁੱਖ
ਪਰ ਇਹਨਾਂ ਨੂੰ ਸਾਨੂੰ ਇੰਨਾ ਪਤਾ ਲੱਗਾ ਵੀ ਇਹਨਾਂ ਨੇ ਮਗਰ ਜਿਹੜੇ ਵੱਡੇ ਵੱਡੇ ਪੈਪ ਪਾਏ ਆ, ਕਿਸੇ ਕਲੋਨੀ ਨਾਲ ਇਹਨੂੰ ਅਟੈਚ ਕਰਨਾ। ਹੋ ਸਕਦਾ ਇਹੋ ਜਿਹਾ ਸਮਾਂ ਆਵੇ ਕੁਤਬੇਵਾਲ ਦਾ ਪਾਣੀ ਵੀ ਪਾ ਸਕਦੇ ਆ। ਸਾਨੂੰ ਇਹਨਾਂ ਨਿਕਲਣਾ ਸਾਡੇ ਬੱਚੇ ਡੁੱਬ ਡੁੱਬ ਕੇ ਮਰਨਗੇ। ਬੱਚਿਆਂ ਦਾ ਗਰਾਊਂਡ ਆ ਉੱਥੇ, ਕੱਲ ਨੂੰ ਬੱਚਾ ਡੁੱਬ ਸਕਦਾ, ਡੰਗਰ ਡੁੱਬ ਸਕਦੇ ਆ।
ਉੱਥੇ ਜਿਮ ਵੀ ਆ।
15 ਫੁੱਟ ਡੂੰਘਾ ਪਾਣੀ, ਮੈਂ ਹੁਣ ਫੋਟੋ ਖਿੱਚ ਕੇ ਲਿਆ ਮੈਂ, ਜਿਹੜਾ ਨੀਵਾਂ ਪਾਤਾ ਨਾ ਉਹ ਜ਼ਿੰਦਗੀ 'ਚ ਕਦੇ ਸਾਫ਼ ਹੋ ਸਕਦਾ। ਇੱਕ ਬੰਦਾ ਖੜ ਕੇ ਹੱਥ ਲਾ ਰਿਹਾ। ਉਹ ਜਿਹੜੀ ਸੜਕ ਪੱਟੀ ਆ ਜੋਗਿੰਦਰ ਦੇ ਬਾਬੀ ਦੇ ਘਰ ਦੇ ਕੋਲੋਂ, ਉਹ ਪੂਰੀ ਪੱਕੀ ਸੜਕ ਪੱਟ ਕੇ ਪੂਰੀ ਜੇਸੀਬੀ ਮਸ਼ੀਨ ਦੀ ਫੋਟੋ ਤੁਹਾਨੂੰ ਦਿਖਾ ਦਿੰਨੇ ਆ। ਜਾਣੀ ਉਹ ਜੰਗੀ ਪੱਧਰ ਤੇ ਐਤਵਾਰ ਨੂੰ ਵੀ ਕੰਮ ਚੱਲ ਰਿਹਾ, ਪਰ ਸਾਡੇ ਗੁਰੂ ਘਰ ਨੂੰ ਜਾਣ ਵਾਲੀ ਸੜਕ, ਸ਼ਮਸ਼ਾਨ ਨੂੰ ਤੇ ਪੀਣ ਵਾਲੇ ਪਾਣੀ ਦੀ ਟੈਂਕੀ ਸਾਡੇ ਕਰਮਾਂ 'ਚ ਨਸੀਬ ਨਹੀਂ। ਜਿਹੜਾ ਸਵੇਰੇ ਉੱਠ ਕੇ ਜਲ ਸਵੇਰੇ ਆਪਾਂ ਨਸੀਬ ਕਰਨਾ, ਉਹ ਸਾਡੇ ਕਰਮਾਂ 'ਚ ਨਹੀਂ। ਤਿੰਨਾਂ ਪਿੰਡਾਂ ਦੇ ਅਸੀਂ ਬਾਹਰਲੇ ਪਿੰਡਾਂ 'ਚ ਜਾ ਕੇ ਸਰਪੰਚ ਬਣਦੇ ਰਹੇ, ਸਾਡੀ ਇੱਜ਼ਤ ਸਾਡੀ ਇੱਧਰ ਬਣਦੀ ਰਹੀ ਇੱਜ਼ਤ। ਅੱਜ ਦੀ ਤਰੀਕ ਦੇ ਵਿੱਚ ਸਾਡੇ ਕੋਲ ਕੁਝ ਨਹੀਂ ਰਿਹਾ। ਕੱਲ ਨੂੰ ਸਾਡਾ ਮੁਰਦਾ ਫੂਕਣਾ ਪੱਤੀ ਸ਼ੋਲੇ ਦਾ ਤੇ ਕੁੱਤੇ ਬੌਂਕਰ ਡੁੱਗਣਾ ਬੰਦ ਹੋ ਸਕਦਾ। ਇਹ
ਸਰ, ਤੁਹਾਡਾ ਮੁੱਦਾ, ਮੇਨ ਮੁੱਦਾ ਕੀ ਹੈ ਇਸ
ਮੇਨ ਮੁੱਦਾ ਜੀ ਤਿੰਨੇ ਮੰਗਾਂ ਨੇ ਜਿਹੜੀਆਂ ਤੁਹਾਡੇ ਮੰਗ ਪੱਤਰ 'ਚ ਦਿੱਤੀਆਂ ਨੇ। ਇਹੀ ਸਾਡੀ ਮੰਗ।
ਅਗਰ ਇਹ ਪੂਰੀਆਂ ਨਹੀਂ ਹੁੰਦੀਆਂ, ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਸੀਂ ਬੀਡੀਓ ਸਾਹਿਬ ਦੇ ਦਫ਼ਤਰ ਜਾਵਾਂਗੇ, ਸੀਐਮ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਜਥੇਬੰਦੀ ਨੂੰ ਨਾਲ ਲੈ ਕੇ ਜਾਵਾਂਗੇ ਦਫ਼ਤਰ ਜਾ ਕੇ ਚੰਡੀਗੜ੍ਹ ਅਸੀਂ ਆਪ ਦੀ ਪੂਰੀ ਪੈਰਵਾਈ ਕਰਾਂਗੇ ਜਿੱਥੇ ਤੱਕ ਸਾਨੂੰ ਜਾਣਾ ਪਿਆ।
ਘਰੋਂ ਕਰਾਂਗੇ ਉਹਦਾ।
ਜਿਹੜੀ ਤੁਸੀਂ ਹੁਣ ਪੈਰਵਾਈ ਕਰਨ ਲੱਗੇ ਹੋ, ਇਹ ਤੁਸੀਂ ਪਿਛਲੇ 9 ਸਾਲਾਂ 'ਚ ਕੀਤੀ ਸੀਗੀ?
ਦੇਖੋ ਜੀ, 9 ਸਾਲਾਂ ਦੇ ਵਿੱਚ ਜਦੋਂ ਕੋਈ ਪੰਚਾਇਤ ਹਰ ਇੱਕ ਬੰਦਾ ਬਣਾਉਂਦਾ, ਜਦੋਂ ਸਰਪੰਚ ਜਾ ਕੇ ਕਿਤੇ ਖੜ ਜਾਂਦਾ, ਸਰਪੰਚ ਨੇ ਕਹਿਣਾ ਹੁੰਦਾ ਵੀ ਮੇਰੇ ਪਿੰਡ ਦਾ ਆਹ ਕੰਮ ਕਰਨ ਵਾਲਾ। ਅੱਜ ਦੀ ਤਰੀਕ ਦੇ ਵਿੱਚ ਕੋਈ ਆਪ ਦਫ਼ਤਰ ਚੱਲ ਕੇ ਨਹੀਂ ਆਉਂਦਾ, ਬੰਦੇ ਨੂੰ ਜਾਣਾ ਪੈਣਾ। ਜੇ ਪੰਚਾਇਤ ਦਾ ਕੰਮ ਆ, ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਹੈ। ਜਿੱਥੇ ਤੱਕ ਹੁਣ ਸਾਨੂੰ ਲੱਗਿਆ ਵੀ ਜਥੇਬੰਦੀ ਨੇ ਗੁਰਦੁਆਰਾ ਹਜੂਰ ਸਾਹਿਬ ਤੋਂ ਗੱਲ ਚੱਲੀ ਸੀ ਵੀ ਇਹ ਪਿੰਡ ਦੇ ਵਿੱਚੋਂ ਸੇਵਾ ਗੁਰੂ ਘਰ ਦੀ ਦੁੱਧ ਦੀ ਬੰਦ ਕਰਤੀ, ਵੀ ਪਵਾਰ ਸਾਹਿਬ ਤੁਹਾਡੇ ਪਿੰਡ ਦੀਆਂ ਪੰਚਾਇਤਾਂ। ਮੈਂ ਫਿਰ ਚੁੱਪ ਕਰ ਗਿਆ, ਫਿਰ ਦੁਬਾਰਾ ਉਹਨਾਂ ਨੂੰ ਬੇਨਤੀ ਕੀਤੀ, ਹਜੂਰ ਸਾਹਿਬ ਤੋਂ ਫਾਈਲ ਤਿਆਰ ਕਰਾ ਕੇ ਉੱਥੋਂ ਰਵੇਲ ਸਿੰਘ ਦੇ ਸਾਈਨ ਕਰਾ ਕੇ ਮੱਥਾ ਟੇਕ ਕੇ ਤੁਰੇ ਆ। ਇਹ ਜਿੰਨਾ ਚਿਰ ਬਣਦਾ ਨਹੀਂ ਸੰਘਰਸ਼ ਜਾਰੀ ਰਹੂਗਾ। ਝੋਲਾ ਚੱਕਿਆ, ਇਹ ਆ ਫਾਈਲ ਖੋਲ੍ਹ ਲਈ ਕਪੂਰ ਸਿੰਘ ਵਾਲੇ ਦੀ, ਕੋਈ ਬੰਦਾ ਦੋਸ਼ੀ ਸਾਬਤ ਕਰਦੇ, ਕੋਈ ਗਰਾਈ ਨਹੀਂ ਲਾਉਣੀ, ਜਿੰਨਾ ਚਿਰ ਕੰਮ ਕਰਨਾ ਔਰ ਬਣਾ ਕੇ ਛੱਡਣਾ ਵਾ।
ਇਹ ਨਹੀਂ ਲਾਣੀ।
ਇਹ ਸਾਡੀ ਮੰਗ ਆ।
Thank you sir.
ਹਾਂਜੀ ਭਾਜੀ, ਕੀ ਨਾਮ ਆ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਕੀ ਮੁੱਦਾ ਕੀ ਹੈ ਭਾਈ, ਕੀ ਗੱਲਬਾਤ ਹੋਈ ਹੈ ਅੱਜ ਕਾਨਫਰੰਸ ਵਗੈਰਾ ਰੱਖਣੀ ਪਈ ਤੁਹਾਨੂੰ?
ਹਾਂਜੀ, ਮੁੱਦਾ ਇਹੀ ਹੈ ਜੀ, ਸਾਡੀ ਜਿਹੜੀ ਮੇਨ ਰੋਡ ਆ ਗੁਰੂ ਘਰ ਨੂੰ ਜਾਂਦੀ ਆ ਤੇ ਸ਼ਮਸ਼ਾਨ ਘਾਟ ਨੂੰ ਵੀ ਇਹੀ ਰੋਡ ਜਾਂਦੀ ਮੇਨ। ਤੇ ਦਰਅਸਲ ਇਹ ਆ ਵੀ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਤੇ ਸਾਡੀ ਹੁਣ ਵੀ ਇਹੀ ਬੇਨਤੀ ਆ ਵੀ ਸਾਡੀ ਜਿਹੜੀ ਮੇਨ ਰੋਡ ਆ ਉਹ ਜਲਦ ਤੋਂ ਜਲਦ ਜਿਹੜੀ ਆ ਉਹ ਬਣਾ ਦਿੱਤੀ ਜਾਵੇ। ਔਰ ਦੂਜਾ ਜਿਹੜਾ ਸਾਡਾ ਪਾਣੀ ਦੀ ਟੈਂਕੀ, ਪੀਣ ਵਾਲੀ ਪਾਣੀ ਦੀ ਪਾਣੀ, ਇਹ ਦੱਸਿਆ ਸੁਰਿੰਦਰ ਸਿੰਘ ਜੀ ਨੇ ਬਈ ਵਾਕਿਆ ਇੱਥੇ ਸਾਰੇ ਤਕਰੀਬਨ ਕੋਈ ਜ਼ਮੀਨ ਜਾਇਦਾਦ ਵਾਲੇ ਬੰਦੇ ਨਹੀਂ ਹੈਗੇ, ਵਿਚਾਰੇ ਮਜ਼ਦੂਰ ਆ, ਰੋਜ਼ ਦਿਹਾੜੀ ਕਰਕੇ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਆ ਜੀ। ਤੇ ਇਸ ਕਰਕੇ ਵੀ ਉਹ ਨਾ ਤਾਂ ਕੋਈ ਲੱਖ ਰੁਪਏ 80,000 ਰੁਪਏ ਬੋਰ ਤੇ ਲਾ ਸਕਦਾ ਜੀ। ਜੇ ਕੋਈ ਪਾਣੀ ਦਾ ਬਿੱਲ ਮੰਨ ਲਓ 40-50 ਰੁਪਏ ਮਹੀਨਾ ਹੋਊ ਤਾਂ ਬੰਦਾ ਆਰਾਮ ਨਾਲ ਦੇ ਸਕਦਾ। ਇਸ ਕਰਕੇ ਪਾਣੀ ਦੀ ਟੈਂਕੀ ਤੇ ਜਿਹੜਾ ਸਾਡਾ ਸੀਵਰੇਜ ਦਾ ਕੰਮ ਰੁਕਿਆ ਜਿਹੜਾ ਉਹ ਉਪਰੰਤ ਜਿਹੜੀ ਮੇਨ ਰੋਡ ਆ ਸਾਡੀ ਉਹ ਜਲਦ ਤੋਂ ਜਲਦ ਜਿਹੜੀ ਬਣਾ ਦਿੱਤੀ ਜਾਵੇ। ਸਾਡੀ ਇਹੀ ਮੰਗ ਆ ਸਰਕਾਰ ਅੱਗੇ। ਤੇ ਨਾ ਤਾਂ ਅਸੀਂ ਕਿਸੇ ਦੇ ਖਿਲਾਫ ਕੋਈ ਬੋਲਣਾ ਜੀ, ਸਿੱਧੀ ਗੱਲ ਆ। ਤੇ ਬਾਕੀ ਪਿੰਡ ਵਾਲਿਆਂ ਨੂੰ ਇਹੀ ਰੋਸ ਆ ਸਾਡੇ ਪਿੰਡ ਵਾਲਿਆਂ ਨੂੰ ਵੀ 5-7 ਸਾਲਾਂ ਤੋਂ ਜਿਹੜੀ ਸੜਕ ਆ ਇਹ ਟੁੱਟੀ ਹੋਈ ਹੈ ਜੀ। ਤੇ ਇਹ ਸਭ ਤੋਂ ਪਹਿਲਾਂ ਜ਼ਰੂਰ ਅਸੀਂ ਬੇਨਤੀ ਕਰਦੇ ਹਾਂ ਬੀਡੀਓ ਸਾਹਿਬ ਅੱਗੇ ਵੀ ਜਲਦ ਤੋਂ ਜਲਦ ਜਿਹੜੀ ਇਹ ਸੜਕ ਆ ਭਾਵੇਂ ਸਾਡੀ ਸਵੇਰੇ ਸ਼ੁਰੂ ਕਰ ਦਿਓ ਚਾਹੇ ਪਰਸੋਂ ਸ਼ੁਰੂ ਕਰੋ, ਸਾਡੀ ਬੇਨਤੀ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਵੀ ਜਲਦ ਤੋਂ ਜਲਦ ਜਿਹੜੀ ਰੋਡ ਆ ਬਣਾ ਦਿੱਤੀ ਜਾਵੇ ਤੇ ਪਾਣੀ ਦੀ ਟੈਂਕੀ ਜਿਹੜੀ ਆ ਉਹ ਬਣਾ ਦਿੱਤੀ ਜਾਵੇ। ਇਹ ਸਾਡੀ ਮੰਗ ਆ ਜੀ। ਧੰਨਵਾਦ ਸਾਰਿਆਂ ਦਾ ਜੀ।
ਫੋਨ ਚੱਕਿਆ। ਉਸ ਤੋਂ ਬਾਅਦ BDPO ਨੇ ਸਾਡੀ ਗੱਲ ਸੁਣਨੀ ਸ਼ੁਰੂ ਕੀਤੀ ਆ, ਨਹੀਂ ਤਾਂ ਉਸ ਤੋਂ ਪਹਿਲਾਂ ਸਾਨੂੰ ਉਹਨੇ ਗੱਲ ਨਹੀਂ ਸੁਣੀ ਸਾਡੀ। ਉਸ ਤੋਂ ਬਾਅਦ ਉਹਨੇ ਸਾਨੂੰ ਇੱਕੋ ਹੀ ਗੱਲ ਕਹੀ BDPO ਸਾਹਿਬ ਨੇ, ਜਦੋਂ MP ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਇਹ ਮੁੰਡਿਆਂ ਨੂੰ ਚੰਗੇ ਤਰੀਕੇ ਨਾਲ ਸੈਟੀਸਫਾਈ ਕਰੋ, ਤੁਸੀਂ ਕਿੱਦਾਂ ਸੈਟੀਸਫਾਈ ਕਰੋਗੇ? ਉਹਨਾਂ ਨੇ ਸਾਨੂੰ ਇਹ ਗੱਲ ਦਾ ਆਸ਼ਵਾਸਨ ਦੇ ਕੇ ਗਏ ਆ BDPO ਸਾਹਿਬ ਕਿ ਤੁਹਾਡੇ ਪਿੰਡ ਦੇ ਵਿੱਚ ਆਹ ਜਿਹੜਾ ਸੀਵਰੇਜ ਪਾਇਆ ਜਾ ਰਿਹਾ ਵਾ, ਇਹ ਵਧੀਆ ਤਰੀਕੇ ਨਾਲ ਸੀਵਰੇਜ ਪਾਇਆ ਜਾਊਗਾ, ਵਧੀਆ ਤਰੀਕੇ ਨਾਲ। ਇਹ ਨਹੀਂ ਕਿ ਜਿਹੜੀਆਂ ਸਾਡੀਆਂ ਪੁਰਾਣੀਆਂ ਪਾਈਪਾਂ ਪਾਈਆਂ ਹੋਈਆਂ ਉਹਨਾਂ ਦੇ ਉੱਤੇ ਹੀ ਸੀਵਰੇਜ ਚਲਾ ਦਿੱਤਾ ਜਾਊਗਾ। ਵਧੀਆ ਤਰੀਕੇ ਦਾ ਮਤਲਬ ਇਹ ਹੁੰਦਾ ਨਵੇਂ ਸਿਰੇ ਤੋਂ ਸੀਵਰੇਜ ਪਾਉਣਾ ਚਾਹੀਦਾ, ਵਧੀਆ ਤਰੀਕਾ ਉਹਨੂੰ ਕਿਹਾ ਜਾਂਦਾ ਆ। ਦੂਸਰੀ ਗੱਲ ਉਹਨਾਂ ਨੇ ਕਿਹਾ ਜਿਹੜਾ ਤੁਹਾਡੇ ਅਸੀਂ ਨਾਲੇ ਦੇ ਵਿੱਚ ਪਾਣੀ ਪਾਉਣ ਲੱਗੇ ਆ, ਉੱਥੇ ਬਕਾਇਦਾ ਤੁਹਾਨੂੰ ਅੱਛੇ ਤਰੀਕੇ ਨਾਲ ਪਾਣੀ ਦਾ ਨਵੀਨਕਰਨ ਕਰਨ ਵਾਸਤੇ ਮੋਟਰ ਲਾ ਕੇ ਦੇਵਾਂਗੇ, ਜਿਹੜੀ ਅੱਜ ਕੱਲ੍ਹ ਤਲਾਬਾਂ ਦੇ ਵਿੱਚ ਹਰੇਕ ਪਿੰਡ ਨੂੰ ਪੰਚਾਇਤੀ ਤੌਰ ਦੇ ਉੱਤੇ ਮਿਲਦੀ ਆ। ਤੀਸਰੀ ਗੱਲ ਉਹਨਾਂ ਨੇ ਇਹ ਗੱਲ ਕਹੀ ਸੀ, ਤੁਹਾਡੇ ਪਿੰਡ ਦਾ ਜਿਹੜਾ ਗਰਾਊਂਡ ਆ ਅਸੀਂ ਉਹਨੂੰ ਵਧੀਆ ਤਰੀਕੇ ਨਾਲ ਸਾਫ਼ ਸੁਥਰਾ ਕਰਕੇ ਉਹਨੂੰ ਇੱਕ ਸਟੇਡੀਅਮ ਬਣਾ ਕੇ ਦੇਵਾਂਗੇ। BDPO ਸਾਹਿਬ ਨੇ ਆਪ ਖੁਦ ਕਿਹਾ ਸੀ ਸਾਨੂੰ ਇਸ ਬਾਰੇ, ਠੀਕ ਆ ਸਰ। ਤੇ ਜਿਹੜੀ ਰੋਡ ਨੂੰ ਸ਼ਮਸ਼ਾਨ ਘਾਟ ਨੂੰ ਸੜਕ ਜਾਂਦੀ ਆ ਤੇ ਗੁਰਦੁਆਰਾ ਸਾਹਿਬ ਜੀ ਨੂੰ ਸੜਕ ਜਾਂਦੀ ਆ, ਉਹ ਸੜਕ ਨੂੰ ਕਹਿੰਦੇ ਬਣਾ ਕੇ ਸਾਈਡ ਦੇ ਉੱਤੇ ਵਧੀਆ ਤਰੀਕੇ ਨਾਲ ਅਸੀਂ ਤੁਹਾਨੂੰ ਫੁੱਟਪਾਥ ਬਣਾ ਕੇ ਦੇਵਾਂਗੇ, ਜਿਹੜਾ ਚੱਲ ਸਕੇ ਬੰਦਾ ਸਾਈਡ ਦੇ ਉੱਤੇ। ਉਹ ਨਾਲ ਹੀ ਸਾਡੇ ਪਿੰਡ ਦੀ ਵੀ ਉਹਨਾਂ ਨੇ ਕਿਹਾ ਸੀਗਾ ਤੁਹਾਡੇ ਪਿੰਡ ਦੀ ਅਸੀਂ ਨੁਹਾਰ ਬਦਲ ਕੇ ਜਾਵਾਂਗੇ। ਸਾਡੀ ਨੁਹਾਰ ਤਾਂ ਉਹਨਾਂ ਨੇ ਕੀ ਬਦਲਣੀ ਆ, ਮੈਨੂੰ ਤਾਂ ਲੱਗਦਾ ਸਾਡੇ ਜਿਹੜਾ ਸਾਡੇ ਕੋਲ ਹੈਗਾ ਸਾਡੇ ਕੋਲ ਉਹ ਵੀ ਖੋਇਆ ਜਾਣਾ ਆ। ਬੇਨਤੀ ਮੈਂ ਇਹੀ ਕਰਨੀ ਚਾਹੁੰਦਾ, ਸਾਨੂੰ ਨਹੀਂ ਪਤਾ ਸਰਕਾਰਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਸਾਨੂੰ ਨਹੀਂ ਪਤਾ ਪੰਚਾਇਤਾਂ ਨੇ ਕੀ ਕੀਤਾ, ਕਿਉਂਕਿ ਨਾ ਤਾਂ ਅਸੀਂ ਪੰਚਾਇਤ ਮੈਂਬਰ ਹਾਂ, ਨਾ ਹੀ ਸਾਡਾ ਕਿਸੇ ਸਰਕਾਰ ਦੇ ਨਾਲ ਕੋਈ ਹਿੱਸਾਬੰਦੀ ਹੈ, ਠੀਕ ਹੈ ਜੀ। ਜਿਨ੍ਹਾਂ ਦੀ ਹਿੱਸਾਬੰਦੀ ਹੋਊਗੀ ਉਹ ਲੋਕਾਂ ਨੇ ਜੋ ਕਰਨਾ ਸੀ ਉਹਨਾਂ ਨੇ ਕਰਤਾ, ਠੀਕ ਹੈ। ਅੱਜ ਦੇ ਟਾਈਮ ਦੇ ਵਿੱਚ ਮੈਂ ਕਹਿ ਰਿਹਾ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਪਰ ਪਿੰਡ ਦੇ ਭਲੇ ਵਾਸਤੇ ਅਸੀਂ ਹਰੇਕ ਥਾਂ 'ਤੇ ਖੜ੍ਹੇ ਹਾਂ। ਜੇ ਸਾਨੂੰ ਅੱਜ ਸਰਕਾਰ ਦੀ ਲੋੜ ਆ ਤਾਂ ਸਰਕਾਰ ਨੂੰ ਸਾਡੀ ਵੋਟ ਦੀ ਵੀ ਲੋੜ ਹੈਗਾ। ਅੱਜ ਸਾਡੀ ਸਰਕਾਰ ਨੂੰ ਸਾਨੂੰ ਸਰਕਾਰ ਦੀ ਲੋੜ ਆ, ਕਿਉਂਕਿ ਸਾਡੇ ਲੋਕ ਜਿਹੜੇ ਆ ਬਿਮਾਰੀਆਂ ਨਾਲ ਪੀੜਤ ਨੇ।
ਅੱਗੇ ਹੁਣ ਵੋਟਾਂ ਆ ਗਈਆਂ ਪੰਚਾਇਤੀ 20 ਤਰੀਕ ਨੂੰ, ਕਹਿੰਦੇ ਹੁਣ
ਬਾਈਕਾਟ ਕਰਦੇ ਨੇ ਪਿੰਡ ਲੋਕ।
ਦੇਖੋ ਜੀ, ਇਹ ਜਿਹੜਾ ਪੰਚਾਇਤੀ ਮਸਲਾ ਨੇ ਇਹ ਸਾਡੇ ਪਿੰਡ ਦਾ ਆ। ਜੇ ਪੰਚਾਇਤੀ ਵੋਟਾਂ ਦੀ ਗੱਲ ਕਰੀਏ ਨੇ, ਇਹ ਪਿੰਡ ਦਾ ਆ, ਇਹ ਸਾਡੇ ਪਿੰਡ ਦਾ ਸਾਂਝਾ ਮਸਲਾ ਆ। ਇਹ ਪਿੰਡ ਦੇ ਨੌਜਵਾਨਾਂ ਨੇ, ਪਿੰਡ ਦੇ ਬਜ਼ੁਰਗਾਂ ਨੇ, ਜਿਹੜੇ ਸੂਝਵਾਨ ਲੋਕ ਨੇ, ਉਹਨਾਂ ਨੇ ਸਮਝਦਾਰੀ ਨਾਲ ਆਪਣੀ ਸਾਂਝ ਬਣਾਉਣੀ ਆ। ਇਹਦੇ ਵਿੱਚ ਕੋਈ ਪਾਰਟੀਬਾਜ਼ੀ ਵੈਸੇ ਤਾਂ ਹੋਣੀ ਨਹੀਂ ਚਾਹੀਦੀ ਮੇਰੇ ਹਿਸਾਬ ਨਾਲ, ਪਰ ਫਿਰ ਵੀ ਲੋਕੀ ਜੇ ਕਰਦੇ ਆ ਉਹਦੇ ਵਾਸਤੇ ਮਾੜੀ ਗੱਲ ਆ।
ਹਾਂਜੀ ਭਾਜੀ, ਕੀ ਨਾਮ ਆ ਜੀ?
ਸ਼ਮਸ਼ੇਰ ਸਿੰਘ ਜੀ। ਸ਼ਮਸ਼ੇਰ ਸਿੰਘ।
ਤੁਸੀਂ ਅੱਜ ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਇੱਥੇ ਰੱਖੀ ਹੈਗੀ ਹੈ ਪ੍ਰੈਸ ਕਾਨਫਰੰਸ?
ਮੈਂ ਕਹਿਣਾ ਚਾਹੁੰਦਾ ਜੀ, ਸਾਡੇ ਜਿਹੜਾ ਪਿੰਡ ਦਾ ਮੇਨ ਰੋਡ ਆ, ਜਿੱਥੋਂ ਸਾਡੇ ਪਿੰਡ ਦੀ ਸ਼ੁਰੂਆਤ ਹੀ ਹੁੰਦੀ ਆ, ਠੀਕ ਹੈ ਜੀ। ਇਹ ਤਾਂ ਚਲੋ ਲੰਘ ਗਿਆ ਮੇਨ, ਉੱਥੋਂ ਸਾਡਾ ਪਿੰਡ ਸ਼ੁਰੂ ਹੁੰਦਾ ਸਹੀ ਮਾਇਨੇ 'ਚ। ਸਾਡੇ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੇ ਸਕੂਲ ਸਵੇਰੇ ਜਾਣਾ ਹੁੰਦਾ, ਜਿਨ੍ਹਾਂ ਨੂੰ ਅਸੀਂ ਭੇਜਦੇ ਹਾਂ, ਕਈ ਵੇਲੇ ਮੀਂਹ ਪਿਆ ਹੁੰਦਾ ਹੈ ਨਾ ਜੀ, ਤੇ ਰੋਡ ਤੇ ਪਾਣੀ ਇੰਨਾ ਖੜ੍ਹਾ ਹੁੰਦਾ, ਸਾਡੇ ਨਿਆਣੇ ਵੇਖ ਕੇ ਕਹਿੰਦੇ ਅਸੀਂ ਸਕੂਲ ਨਹੀਂ ਜਾਣਾ। ਜੇ ਸਾਡੇ ਬੱਚੇ ਨਾ ਪੜ੍ਹਨਗੇ, ਸਾਡੇ ਬਜ਼ੁਰਗ ਜਿਹੜੇ ਗੁਰੂ ਘਰ ਜਾਂਦੇ ਨੇ, ਮੰਨੋਗੇ ਤੁਸੀਂ ਗੁਰੂ ਘਰ ਦੇ ਵਿੱਚ ਇਕੱਲਾ ਭਾਈ ਜੀ ਬੋਲਦਾ ਹੁੰਦਾ, ਨਾ ਕੋਈ ਬਜ਼ੁਰਗ, ਨਾ ਕੋਈ ਜਵਾਨ, ਤੇ ਨਾ ਹੀ ਪਿੰਡ ਦਾ ਕੋਈ ਲਾ ਲਓ ਜਿੰਨੇ ਵੀ ਨੇ, ਕੋਈ ਵੀ ਨਹੀਂ ਪਹੁੰਚਦਾ ਉੱਥੇ, ਕਿਉਂਕਿ ਅਗਲਾ ਕਹਿੰਦਾ ਪਾਣੀ ਖੜਾ ਹੈ, ਕੋਈ ਕਹਿੰਦਾ ਸਾਡੀ ਲੱਤ ਟੁੱਟ ਜੇ, ਬਾਂਹ ਟੁੱਟ ਜੇ। ਇੱਕ ਮਾਤਾ ਸੀਗੀ ਡਿੱਗ ਗਈ ਆ ਪਿੱਛੇ ਹੀ ਦੀ, ਥੋੜ੍ਹੇ ਚਿਰ ਦੀ ਜੀ ਗੱਲ ਹੈ। ਕਦੇ ਵੀ ਅਸੀਂ ਪੰਚਾਇਤ ਦਾ ਕਿਸੇ ਦਾ ਨਹੀਂ ਦੋਸ਼ ਲਾਉਂਦੇ, ਕਿਸੇ ਨੂੰ ਨਹੀਂ ਕੁਝ ਕਹਿੰਦੇ। ਅਸੀਂ ਇਹ ਚੀਜ਼ ਕਹਿੰਦੇ ਹਾਂ, ਜਿਹੜੇ ਪਿੰਡ ਦੇ ਮੋਹਤਬਰ ਸੀਗੇ ਹਨਾ, ਉਹਨਾਂ ਨੂੰ ਇਹ ਚੀਜ਼ਾਂ ਤੇ ਸੋਚਣੇ ਚਾਹੀਦੇ, ਗੁਰੂ ਘਰ ਤੇ ਲੋਕ ਪਹੁੰਚਣ, ਬਾਕੀ ਗੱਲਾਂ ਤੁਸੀਂ ਸਾਈਡ ਤੇ ਛੱਡ ਦਿਓ। ਤੇ ਰਹੀ ਗੱਲ ਸ਼ਮਸ਼ਾਨ ਘਾਟ ਦੀ, ਤੇ ਜਦੋਂ ਕਿਸੇ ਦੇ ਘਰ ਚਲੋ ਮਰਗ ਹੋ ਜਾਂਦੀ, ਪ੍ਰਮਾਤਮਾ ਇਹੋ ਜਿਹਾ ਟਾਈਮ ਤੇ ਲਿਆਵੇ ਨਾ, ਕਿਸੇ ਦੇ ਆ ਹੀ ਜਾਂਦਾ, ਅਗਲਾ ਪਹਿਲਾਂ ਹੀ ਦੁੱਖਾਂ ਨਾਲ ਮਰ ਜਾਂਦਾ ਹਨਾ ਜੀ। ਜਦੋਂ ਉਹ ਰੋਡ ਤੋਂ ਲੰਘ ਕੇ ਜਾਣਾ ਪੈਂਦਾ, ਉਹ ਡਿੱਗ ਬੰਦੇ ਦਾ ਉਦਾਂ ਹੀ ਹਾਲ ਬੁਰਾ ਹੋਇਆ ਹੁੰਦਾ, ਜਦੋਂ ਉੱਥੋਂ ਲੰਘਣਾ ਉਹ ਡਿੱਗਦੇ ਡੁੱਗਦੇ ਮਰਦੇ ਖਪਦੇ ਬੜੀ ਮੁਸ਼ਕਲ ਪਹੁੰਚਦੇ ਨੇ। ਕਈ ਤਾਂ ਵਿਚਾਰੇ ਮਿੰਨਤਾਂ ਕਰਕੇ ਲੋਕਾਂ ਦੀ ਟਰਾਲੀ ਟਰੈਕਟਰ ਮੰਗਦੇ ਨੇ ਉਹ ਮੁਰਦਾ ਫੂਕਣ ਵਾਸਤੇ ਜਾਣ ਵਾਸਤੇ।
ਕਿੰਨਾ ਸਮਾਂ ਹੋ ਗਿਆ ਜੀ ਇਸ ਮੁੱਦੇ ਉਲਝਿਆਂ ਨੂੰ ਲੈ?
ਸਾਨੂੰ ਤੇ ਚਲੋ ਅਸੀਂ ਤਾਂ ਜਦੋਂ ਦੇ ਸਾਨੂੰ ਥੋੜ੍ਹੀ ਸਾਡੀ ਸਮਝ ਆਈ, ਅਸੀਂ ਤੇ ਉਦੋਂ ਦਾ ਹੀ ਦੇਖਣੇ ਪਿਆ, 3-4 ਸਾਲ ਤੇ ਸਾਨੂੰ ਹੋਈ ਚੱਲੇ ਦੇਖਦਿਆਂ ਨੂੰ, ਜਿੰਨੇ ਚਿਰ ਦੀ ਸਾਨੂੰ ਸਮਝੇ ਅਸੀਂ ਹੁਣ ਉਦੋਂ ਦੇ ਦੇਖਦੇ ਪਏ ਹਾਂ, ਸਾਡੇ ਪਿੰਡ ਦਾ ਬੁਰਾ ਹੀ ਹਾਲ ਏ, ਨਾ ਪਾਣੀ ਪੀਣ ਨੂੰ ਹੈ ਨਾ। ਉਦੋਂ ਤੁਸੀਂ ਦੇਖ ਲਓ, ਜਦੋਂ ਇਹ ਸੀਵਰੇਜ ਪਵਾਏ ਨੇ ਉਦੋਂ ਪੁਲਿਸ ਮਿੰਟੋ ਮਿੰਟ ਆ ਗਈ ਹੈ ਨਾ, ਪੁਲਿਸ ਲੱਗੀ ਕਿੱਥੇ ਤੱਕ ਇਹਨਾਂ ਨੇ ਕੀ ਸਿਸਟਮ ਕਰਤਾ, ਇੱਕ ਦਿਨ ਦੇ ਵਿੱਚ ਸਾਰਾ ਪੱਟਤਾ। ਮਤਲਬ ਇੱਕ ਪਿੰਡ ਦਾ ਨਹੀਂ ਖਿਆਲ ਹੈਗਾ ਆਪਣੇ ਕੰਮਾਂ ਦਾ, ਇੱਕ ਆਪਣੇ ਕੰਮ ਵਾਸਤੇ ਪੂਰੀ ਦਿਹਾੜੀ 'ਚ ਸਾਰਾ ਕੁਝ ਕਰਤਾ, ਤੇ ਜਿਹੜਾ ਐਡਾ ਪਿੰਡ ਵਸਦਾ ਪਿਆ ਉਹਦਾ ਕੋਈ ਖਿਆਲ ਹੀ ਹੈ ਨਹੀਂ।
ਭਾਜੀ ਗੱਲ ਕਰੀਏ, ਜਿਹੜੇ ਪਿੰਡ ਵਾਸੀ ਆ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਰਕਾਰ ਨੂੰ ਟੈਕਸ ਦਿੰਦੇ ਆ, ਭਾਵੇਂ ਉਹ ਰਾਸ਼ਨ ਖਰੀਦ ਕੇ ਦਿੰਦੇ ਆ, ਭਾਵੇਂ ਕੋਈ ਗਰੀਬ ਜੇ ਕੋਈ ਮਾਚਿਸ ਦੀ ਡੱਬੀ ਜਾਂ ਮੋਮਬੱਤੀ ਲੈਂਦਾ, ਉਹ ਵੀ ਉਹਦਾ ਵੀ ਹੈਗਾ ਟੈਕਸ ਜਾਂਦਾ ਸਰਕਾਰ ਨੂੰ ਜਾਂਦਾ।
ਸਾਰੇ ਹੀ ਦਿੰਦੇ ਆ ਜੀ।
ਕੀ ਸਰਕਾਰ ਨੂੰ ਧਿਆਨ ਨਹੀਂ ਦੇਣਾ ਚਾਹੁੰਦਾ ਵੀ ਮਤਲਬ ਵੀ ਇੰਨਾ ਪਿੰਡ ਦਾ ਜਿਹੜਾ ਟੈਕਸ ਸਾਡੇ ਕੋਲੇ ਆ ਰਿਹਾ, ਰੈਵਨਿਊ ਇਕੱਠਾ ਹੋ ਰਿਹਾ, ਵੀ ਅਸੀਂ ਸਾਰ ਲਈਏ? 9 ਸਾਲ ਦੀ ਗੱਲ ਕਰ ਰਹੇ।
ਸਾਨੂੰ ਸਰਕਾਰ ਦੇ ਤੇ ਅੱਜ ਤੱਕ ਪਤਾ ਹੀ ਨਹੀਂ ਸਾਡੇ ਪਿੰਡ 'ਚ ਕੋਈ ਸਰਕਾਰ ਨੇ ਅੱਜ ਤੱਕ ਕੰਮ ਕਰਾਇਆ ਜਾਂ ਪਹਿਲੀ ਸਰਕਾਰ ਨੇ ਜਾਂ ਕਿਸੇ ਸਰਕਾਰ ਨੇ, ਅਸੀਂ ਤਾਂ ਦੇਖਿਆ ਨਹੀਂ ਹੈਗਾ ਜੀ। ਆ ਜੋ ਕੁਝ ਵੀ ਹੈਗਾ ਤੁਹਾਡੇ ਸਾਹਮਣੇ, ਭਾਵੇਂ ਪਿੰਡ ਸਾਰਾ ਘੁੰਮ ਕੇ ਦੇਖ ਲਓ, ਗਲੀਆਂ ਕੋਈ ਕਈ ਉੱਚੀ, ਕੋਈ ਗਲੀ ਉੱਚੀ ਆ ਰੋਡ ਤੋਂ, ਕੋਈ ਨੀਵੀਂ ਆ। ਐਦਾਂ ਦੀਆਂ ਵਿੱਚ ਗਲੀਆਂ ਜਿੱਥੇ ਮੀਂਹ ਪੈ ਜਾਏ ਤੇ ਪਾਣੀ ਲੋਕਾਂ ਨੂੰ ਘਰੋਂ ਨਿਕਲਣਾ ਬੁਰਾ ਮੁਸ਼ਕਲ ਹੋ ਜਾਂਦਾ, ਬਾਹਰ ਨਹੀਂ ਨਿਕਲਿਆ ਜਾਂਦਾ। ਇੱਥੇ ਤੇ ਕੁੱਤਿਆਂ ਨਾਲੋਂ ਵੀ ਮਾੜਾ ਹਾਲ ਹੋਇਆ ਪਿੰਡ ਵਾਲਿਆਂ ਦਾ, ਪਰ ਬੋਲਦੇ ਨਹੀਂ ਹੈਗੇ। ਬੋਲਣਾ ਚਾਹੀਦਾ, ਹਰੇਕ ਬੰਦੇ ਨੂੰ ਬੋਲਣਾ ਚਾਹੀਦਾ, ਠੀਕ ਹੈ। ਮਰਨਾ ਸਭ ਨੇ, ਆਪਾਂ ਵੀ ਮਰਨਾ, ਸਭ ਨੇ ਮਰਨਾ, ਪਰ ਗਾਂਹ ਬਾਰੇ ਸੋਚ ਕੇ ਚਲੋ, ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹਨਾਂ ਦਾ ਕੀ ਹੋਏਗਾ ਜੇ ਅੱਜ ਸਾਡੇ ਪਾਣੀ ਘਰਾਂ ਦੇ ਵਿੱਚ ਖੜਨ ਲੱਗ ਜਾਂਦਾ, ਐਦਾਂ ਦਾ ਟਾਈਮ ਆ ਜਾਂਦਾ, ਕਿਸੇ ਨੇ ਆ ਕੇ ਪੁੱਛਿਆ ਅਜੇ ਤੱਕ? ਉਹ ਬਿਜਲੀ ਦੇ ਬਿੱਲ ਨੂੰ ਮਾਫ ਨੂੰ ਰੋਈ ਜਾਂਦੇ ਆ, ਬਿਜਲੀ ਦਾ ਬਿੱਲ ਅਸੀਂ ਕੀ ਕਰਾਂਗੇ ਜੇ ਕੋਈ ਰਹੇਗਾ ਨਾ ਇੱਥੇ? ਸਹੀ ਹੈ ਨਾ। ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀ ਇਹ ਗੱਲ ਸੁਣੀ ਜਾਵੇ, ਸਾਡੇ ਪਿੰਡ ਬਾਰੇ ਸੋਚਿਆ ਜਾਵੇ ਜਾਂ ਕੁਝ ਕੀਤਾ ਜਾਵੇ। ਤੇ ਨਾ ਕਰਨਗੇ ਦੁਬਾਰਾ ਵੋਟਾਂ ਆਉਂਦੀਆਂ ਨੇ, ਹਰੇਕ ਬੰਦਾ ਪਾਉਂਦਾ, ਉਹ ਵੀ ਮੰਗਦੇ ਨੇ। ਜਦੋਂ ਤੁਹਾਨੂੰ ਪਤਾ ਪਿੰਡ ਪਿੰਡ ਗੇੜੇ ਲਾਉਂਦੇ ਨੇ ਗੱਡੀਆਂ ਦੇ ਵਿੱਚ ਬਹਿ ਕੇ, ਉਦੋਂ ਬਹੁਤ ਰੈਲੀਆਂ 'ਚ ਇਕੱਠ ਹੁੰਦਾ, ਸਹੀ ਹੈ ਨਾ ਜੀ।
ਤਾਂ ਅਸੀਂ ਰੈਲੀਆਂ ਦਾ ਇਕੱਠ ਕੀ ਕਰਨਾ ਹੈ? ਜਾਂ ਅਸੀਂ ਜਾ ਕੇ ਕੀ ਕਰਨਾ ਵੋਟਾਂ ਪਾ ਕੇ, ਜੇ ਕੋਈ ਸਾਡੇ ਮੁੜ ਕੇ ਕੰਮ ਹੀ ਨਹੀਂ ਆਣਾ? ਮੁੱਖ ਮੰਤਰੀ ਸਾਹਿਬ ਬਣ ਗਏ ਨੇ, ਸੀਐਮ ਸਾਹਿਬ ਬਣ ਗਏ ਨੇ, ਹਨਾ, ਭਗਵੰਤ ਮਾਨ ਸਾਹਿਬ। ਉਦੋਂ ਇਹ ਕਹਿੰਦੇ ਸੀ ਅਸੀਂ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਇਕੱਲੇ ਇਕੱਲੇ ਪਿੰਡ ਦਾ ਵਿਕਾਸ ਕਰਾਂਗੇ। ਅਸੀਂ ਨਹੀਂ ਉਸ ਤੋਂ ਬਾਅਦ ਵੇਖਿਆ ਸੀਐਮ ਸਾਹਿਬ।
ਐਮਐਲਏ ਪਹੁੰਚੇ ਸੀ ਉਹਨੂੰ?
ਮੈਂ ਤਾਂ ਜੀ ਮੈਂ ਜਾਣਦਾ ਨਹੀਂ ਐਮਐਲਏ ਕਿੱਦਾਂ, ਵੇਖਿਆ ਨਹੀਂ ਅੱਜ ਤੱਕ ਅਸੀਂ ਪਿੰਡ ਦੇ ਵਿੱਚ, ਸਹੀ ਦੱਸੀਏ ਜੀ। ਇੱਕ ਦੋ ਬੰਦਿਆਂ ਦੀਆਂ ਫੋਟੋਆਂ ਵੇਖੀਆਂ, ਪਿੰਡ ਦੇ ਵੀ ਕੋਈ ਬੰਦੇ ਬੁਲਾ ਕੇ ਜਦੋਂ ਰੋਡ ਦਾ ਕੰਮ ਸ਼ੁਰੂ ਕਰਾਇਆ, ਫੋਟੋਆਂ ਖਿਚਾ ਲਈਆਂ, ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਹੈਗਾ।